ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਕੋਟੀ ਦਾ ਮੋਢੇ ਨਾਲ ਮੋਢਾ ਜੋੜ ਕੇ ਪਿਛਲੇ ਪੱਲੇ ਦੇ ਉੱਪਰ ਆਪਣਾ ਮੂਹਰਲਾ ਪੱਲਾ ਆਪਾਂ ਨੇ ਸੈੱਟ ਕਰ ਲਿਆ। ਇਹਦੇ ਲਈ ਆਪਾਂ ਹੁਣ ਮੋਢੇ ਸਿਲਾਈ ਦੇ ਨਾਲ ਸਟਿਚ ਕਰਨੇ ਨੇ। ਇਹਦੇ ਲਈ ਆਪਾਂ ਨੇ ਇੱਕ ਕੁੰਡਾ ਅਗਲੀ ਸਿਲਾਈ ਚੋਂ, ਇੱਕ ਪਿਛਲੀ ਸਿਲਾਈ ਚੋਂ, ਇੱਕ ਸਿੱਧੇ ਦੀ ਤਰ੍ਹਾਂ ਆਪਾਂ ਨੇ ਕੱਢ ਲੈਣਾ। ਇਸ ਕੁੰਡੇ ਨੂੰ ਆਪਾਂ ਉਤਾਰ ਲਿਆ ਤੇ ਇੱਕ ਕੁੰਡਾ ਹੋ ਗਿਆ। ਤੇ ਇਸੇ ਤਰੀਕੇ ਨਾਲ ਆਪਾਂ ਫੇਰ ਤੋਂ ਇੱਕ ਕੁੰਡਾ ਅਗਲੀ ਸਿਲਾਈ ਦਾ ਤੇ ਇੱਕ ਕੁੰਡਾ ਪਿਛਲੀ ਸਿਲਾਈ ਦਾ ਸਿੱਧੇ ਦੀ ਤਰ੍ਹਾਂ ਬੁਣ ਲੈਣਾ। ਇਸ ਕੁੰਡੇ ਨੂੰ ਪਹਿਲਾਂ ਵਾਲੇ ਕੁੰਡੇ ਵਿੱਚ ਦੀ ਆਪਾਂ ਲੰਘਾ ਲਿਆ। ਇਸੇ ਤਰ੍ਹਾਂ ਆਪਾਂ ਸਾਰੇ ਹੀ ਸਟਿਚ ਕਰ ਲਵਾਂਗੇ। ਜੇਕਰ ਤਰੀਕਾ ਵਧੀਆ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।